ਭਾਜੀ ਜੇ ਤਾਂ ਬੰਦਾ ਕਰਨ ਵਾਲਾ ਜੀ ਤਾਂ ਹੈ ਵੀ ਹੈ, ਵੈਸੇ ਤਾਂ ਜਿਹੜੇ ਨਹੀਂ ਕਰਦੇ ਉਹਨਾਂ ਵਾਲਾ ਹੈ ਨਹੀਂ।
ਹਾਂਜੀ, ਹਾਂ,
ਇਹਨੂੰ ਦੇਣੇ ਪੈਂਦੇ ਭਾਜੀ ਸੋਲਾਂ ਜਾਂ ਅਠਾਰਾਂ ਘੰਟੇ ਦੇਣੇ ਪੈ ਪੈਣਗੇ, ਫਿਰ ਇਹ 'ਚ ਬਚਤ ਹੈ।
ਹਾਂਜੀ, ਦਿਓ
ਜਿਹੜੇ ਵੀਰੇ ਮਾਝੇ ਤੋਂ ਇੱਧਰ ਮਾਝਾ ਦਸੂਹੇ ਤੋਂ ਆਉਂਦੇ ਆ ਮੁੰਡੇ ਜ਼ਿਆਦਾਤਰ, ਤਾਂ ਉਹ ਕਾਫੀ ਮੁੰਡੇ ਆਉਂਦੇ ਆ ਫੁਕਰੀ 'ਚ ਆਉਂਦੇ ਆ ਉਹ ਆਸ਼ਕੀ ਕਰਨ ਇੱਥੇ।
ਮਾਲਵੇ ਤੋਂ। ਅੱਛਾ, ਠੀਕ ਹੈ। ਹਾਂਜੀ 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 ਹਾਂਜੀ
ਮੈਂ ਦੇਖਦਾ ਕਈ ਇੱਥੇ ਪਾਸਪੋਰਟ ਦਫ਼ਤਰ ਆਏ ਹੁੰਦੇ ਆ, ਉਹ ਇੱਥੇ Chandigarh ਘੁੰਮ ਕੇ ਸਾਨੂੰ ਆਪ ਕਹਿੰਦੇ ਆ ਬਾਈ ਗੱਡੀ ਪਾ ਲੈਣੀ, ਪੰਜ ਕਿੱਲੇ ਆ ਮੇਰੇ ਕੋਲੇ, ਇੱਥੇ ਆ ਕੇ ਐਸ਼ ਹੀ ਕਰਨੀ ਹੈ, ਬਾਅਦ ਚ ਬਾਹਰ ਜਾਵਾਂਗੇ ਜਾਂ ਦੇਖਾਂਗੇ।
ਹਾਂਜੀ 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 ਹਾਂਜੀ
ਫਿਰ ਉਹ ਜਿਹੜਾ ਵਿੱਘਾ ਖੰਡ ਵੇਚ ਕੇ ਗੱਡੀ ਕਲੀਅਰ ਹੁੰਦੀ ਹੈ।
ਸਹੀ ਗੱਲ ਹੈ।
ਵੀਰੇ ਇੱਥੇ ਰੇਟ ਵਧਿਆ ਸਾਡਾ ਦੋ ਹਜ਼ਾਰ ਦਸ ਤੋਂ ਪਹਿਲਾਂ।
ਅੱਛਾ, ਦੋ ਹਜ਼ਾਰ ਦਸ ਤੋਂ ਪਹਿਲਾਂ
ਹਾਂ, ਦੋ ਹਜ਼ਾਰ ਦਸ ਤੋਂ ਪਹਿਲਾਂ ਰੇਟ ਵੀਰੇ ਪਹਿਲਾਂ ਹੋਈ ਪੰਦਰਾਂ ਵੀਹ ਲੱਖ, ਪੰਦਰਾਂ ਵੀਹ ਲੱਖ ਕਿੱਲੇ ਦਾ ਹੁੰਦਾ ਸੀ।
ਕਿੰਨਾ ਰੇਟ ਹੁੰਦਾ ਸੀ ਪਹਿਲਾਂ ਜੀ? ਠੀਕ ਹੈ ਜੀ।
ਤੇ ਇੱਥੇ ਸਟਾਰਟ ਕੀਤਾ ਕੰਪਨੀ ਨੇ, ਲਾਲਚ ਦਿੱਤਾ ਲੋਕਾਂ ਨੂੰ।
ਹਾਂਜੀ,
ਸਭ ਤੋਂ ਪਹਿਲਾਂ ਵਿਕਿਆ ਵੀਰੇ ਸੋਹਾਣਾ, ਜਿਨ੍ਹਾਂ ਨੇ ਰੋਕ ਲਈ, ਸਾਂਭ ਲਈ।
ਸੋਹਾਣਾ। ਅੱਛਾ, ਹਾਂ, ਹਾਂਜੀ ਹਾਂਜੀ
ਫਿਰ ਤਿੰਨ ਕੁ ਸਾਲ ਬਾਅਦ ਫਿਰ ਰੇਟ ਵੱਧ ਗਿਆ, ਫਿਰ ਕਰੋੜ ਤੇ ਆ ਗਏ ਇਹ।
ਹਾਂਜੀ ਹਾਂਜੀ।
ਆਪਣੇ Punjab ਦਾ ਨਾ ਕਾਫੀ ਮਾੜਾ ਹਾਲ ਹੋ ਜਾਣਾ ਵੀਰੇ ਅੱਗੇ ਆਉਣੇ ਵਾਲੇ ਟਾਈਮ 'ਚ।
ਲਓ ਜੀ, ਅੱਜ ਦਾ ਨਜ਼ਾਰਾ ਵੀ ਦੇਖ ਲਓ, ਕਿਆ ਬਾਤ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਦੇਖੋ ਤੜਕੇ ਤੜਕੇ ਦਾ ਨਜ਼ਾਰਾ, ਅੱਜ ਤਕਰੀਬਨ ਸਾਢੇ ਛੇ ਹੋਏ ਆ, ਲੱਗਦਾ ਨਾ ਪੂਰਾ ਘੰਟਾ ਇਕੱਲੇ ਪਹਾੜ ਪਹਾੜ ਚਮਕੀ ਜਾਂਦੇ ਆ। ਆਵੇ, ਵਾਹ ਜੀ ਵਾਹ, ਬਿਊਟੀਫੁਲ ਜਿੰਨਾ ਵੀ ਕਹਿ ਦਈਏ। ਲਓ ਵੀ ਦੋਸਤੋ, ਫਾਈਨਲੀ ਮੀਂਹ ਆ ਹੀ ਗਿਆ। ਬਾਬਾ ਜੀ ਮੇਰੇ ਰਹਿੰਦੇ ਰਹਿੰਦੇ ਆ ਗਿਆ। ਕੱਲ੍ਹ ਮੈਂ ਜਾਣਾ ਸੀ ਪਿੰਡ, ਤੇ ਉਹ ਤੋਂ ਪਹਿਲਾਂ ਮੀਂਹ ਇੱਥੇ ਆਪਾਂ ਦੇਖ ਹੀ ਲਿਆ। ਪਿੰਡ ਤਾਰੇ ਆ ਵੀ ਮੀਂਹ ਪਈ ਜਾਂਦਾ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ। ਦੋਸਤੋ, ਮੈਂ ਆਇਆ ਸੀ ਮੇਰੇ ਦੋਸਤ ਕੋਲੇ ਮਿਲਣ, ਕਿਉਂਕਿ ਕੱਲ੍ਹ ਨੂੰ ਮੈਂ ਜਾਣਾ ਪਿੰਡ, ਤੇ ਮੇਰਾ ਦੋਸਤ ਕਹਿੰਦਾ ਮਿਲ ਕੇ ਜਾਈਂ ਮੈਨੂੰ। ਉਹ ਬਾਈ ਦਾ ਇੱਥੇ ਕੰਮ ਕਾਰ ਹੈ, ਚੱਪੜਚਿੜੀ ਤੋਂ ਨਾਲ ਹੀ ਸੁਸਾਇਟੀ ਆ ਉਹਦੀ, ਖਰੜ ਰੋਡ ਤੇ। ਤੇ ਉਦੋਂ ਬਾਅਦ ਹੁਣ ਉਹਨੇ ਜਾਣਾ ਸੀ ਕਿਤੇ ਕੰਮ ਕਰ, ਤੇ ਇਸ ਰੋਡ ਤੇ ਟ੍ਰੈਫਿਕ ਬਹੁਤ ਹੁੰਦਾ, ਤੇ ਫਿਰ ਉਹਨੇ ਕੈਬ ਕਰਾ ਕੇ ਦਿੱਤੀ ਆਪਾਂ ਨੂੰ, ਤੇ ਨਾਲ ਮੇਰੇ ਬਾਈ ਆਪਣਾ, ਤੇ ਬਾਈ ਬੜਾ ਘੈਂਟ ਬੰਦਾ ਹੈ। ਤੇ ਅੱਜ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਬਾਈ ਨੂੰ ਕਿੰਨੇ ਕੁ ਰੁਪਈਏ ਬਚਦੇ ਆ, ਬਚਦੇ ਵੀ ਹੈ ਕਿ ਇਕੱਲੀ ਭਕਾਈ ਹੈ, ਕਿਉਂਕਿ ਪਹਿਲਾਂ ਤਾਂ ਸੀ ਕੈਬ ਵਾਲਾ ਕੰਮ ਬਹੁਤ ਵਧੀਆ ਹੈ, ਬਾਕੀ ਹੁਣ ਵੀ ਬਹੁਤ ਮੁੰਡੇ ਕਰ ਰਹੇ ਆ।
ਤੇ ਪੁੱਛਦੇ ਹਾਂ ਬਾਈ ਤੋਂ। ਹਾਂਜੀ ਬਾਈ ਜੀ, ਕੀ ਹਾਲ ਹੈ?
ਠੀਕ ਹੈ ਭਾਜੀ, ਵਧੀਆ।
ਹੋਰ ਠੀਕ ਹੋ ਜੀ?
ਹਾਂਜੀ ਭਾਜੀ, ਵਧੀਆ।
ਤੇ ਬਾਈ ਜੀ ਕੀ ਕਹਾਣੀ ਹੈ, ਕੀ ਸਿਸਟਮ ਵਿੱਚ ਹੈ, ਬਚਤ ਬੁਚਤ ਕੇ ਕੱਲੀ ਭਕਾਈ ਹੈ? ਸਹੀ ਸੀ ਦੱਸਿਓ।
ਭਾਜੀ ਜੇ ਤਾਂ ਬੰਦਾ ਕਰਨ ਵਾਲਾ ਜੀ ਤਾਂ ਹੈ ਵੀ ਹੈ, ਵੈਸੇ ਤਾਂ ਜਿਹੜੇ ਨਹੀਂ ਕਰਦੇ ਉਹਨਾਂ ਵਾਲਾ ਹੈ ਨਹੀਂ।
ਹਾਂਜੀ ਹਾਂ,
ਇਹਨੂੰ ਦੇਣੇ ਪੈਂਦੇ ਭਾਜੀ ਸੋਲਾਂ ਜਾਂ ਅਠਾਰਾਂ ਘੰਟੇ ਦੇਣੇ ਪੈ ਪੈਣਗੇ, ਫਿਰ ਇਹ 'ਚ ਬਚਤ ਹੈ।
ਹਾਂਜੀ। ਅੱਛਾ, ਮਤਲਬ ਸਮਾਂ ਦੇਣਾ ਪੈਂਦਾ ਚੀਜ਼ ਨੂੰ।
ਸਮਾਂ ਦੇਣਾ ਪੈਂਦਾ ਇਹਨੂੰ, ਇਹਨੂੰ ਜ਼ਿਆਦਾ ਦੇਣਾ ਪੈਂਦਾ ਜੀ।
ਤੇ ਕਿੰਨੀ ਕੁ ਤੁਹਾਡੇ ਹਿਸਾਬ ਨਾਲ ਵੀ ਦਿਨ ਦੀ ਦਿਹਾੜੀ ਬੰਦੇ ਨੂੰ ਪੈ ਜਾਂਦੀ ਹੈ ਜੀ, ਖਰਚੇ ਖੁਰਚੇ ਕੱਢ ਕੇ?
ਹਜ਼ਾਰ ਪੰਦਰਾਂ ਸੌ ਭਾਜੀ ਬੰਦਾ ਛੱਡਦਾ ਨਹੀਂ।
ਅੱਛਾ, ਇੰਨੀ ਦਿਹਾੜੀ ਪੈਂਦੀ ਹੈ।
ਹਾਂ ਜੀ, ਮਿਹਨਤ ਜ਼ਿਆਦਾ ਮੰਗਦੀ ਇਹ।
ਹਾਂ, ਮਿਹਨਤ ਤਾਂ ਹੈ, ਮਿਹਨਤ ਤਾਂ ਹਰੇਕ ਕੰਮ 'ਚ ਹੀ ਹੈ ਬਾਈ ਜੀ।
ਹਾਂ, ਮਿਹਨਤ ਮੰਗਦੀ। ਹਾਂ ਜੀ, ਇਹ ਤਾਂ ਹੈ ਜੀ।
ਤੇ ਪਹਿਲਾਂ ਜ਼ਿਆਦਾ ਕਮਾਈ ਹੁੰਦੀ ਸੀ ਬਾਈ ਕਿ ਗੱਲਾਂ ਹੀ ਆ ਲੋਕਾਂ ਦੀਆਂ?
ਨਹੀਂ, ਪਹਿਲਾਂ ਹੈ ਦੀ ਭਾਜੀ ਕਮਾਈ।
ਹਨਾ ਜੀ, ਸੀਗੀ ਨਾ,
ਹਾਂ, ਪਹਿਲਾਂ ਬਹੁਤ ਜ਼ਿਆਦਾ ਕਮਾਈ ਸੀ।
ਕਿਉਂਕਿ ਐ ਕੋਈ ਵੀ ਚੀਜ਼ ਵੱਧਦੀ ਹੈ ਫਿਰ ਉਹਦੇ ਨਾਲ ਤਾਂ ਮਾੜਾ ਮੋਟਾ ਤਾਂ ਫਰਕ ਪੈਂਦਾ ਰੇਟ ਤੇ ਭਾਵੇਂ।
ਹਾਂ ਜੀ ਹਾਂ, ਹੁਣ ਐਕਚੁਅਲੀ ਭਾਜੀ ਕੰਪੀਟੀਸ਼ਨ ਹੋ ਗਿਆ ਨਾ, ਕੰਪਨੀਆਂ ਕਾਫੀ ਆ ਗਈਆਂ।
ਹਾਂ, ਉਹੀ ਰੌਲਾ ਹੋਇਆ, ਕੰਪੀਟੀਸ਼ਨ ਹੋ ਜਾਂਦਾ।
ਇਹ ਜਿੱਦਾਂ ਇਨਡਰਾਈਵ ਹੋ ਗਈ, ਰੈਪਿਡੋ ਹੋ ਗਈ, ਪਹਿਲਾਂ Uber ਤੇ ਓਲਾ ਦੀ ਇਕੱਲੀ, ਇਹ ਦੋਨੋਂ ਦੀਆਂ ਐਪਾਂ ਦੀਆਂ, ਹੁਣ ਇਹਦੇ ਬਰਾਬਰ 'ਚ ਕਾਫੀ ਆ ਗਈਆਂ ਇਹ, ਤਾਂ ਇਸ ਕਰਕੇ ਰੇਟ ਵੀ ਕਾਫੀ ਡਾਊਨ ਕਰਤਾ।
ਹਾਂਜੀ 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 ਹਾਂਜੀ
ਫਿਰ ਸੀ ਐਨ ਜੀ ਦਾ ਰੇਟ ਵੱਧ ਗਿਆ ਉਸ ਕਰਕੇ, ਤੇ ਗੱਡੀਆਂ ਬਾਈ ਕਾਫੀ ਹੋ ਗਈਆਂ ਇੱਥੇ, ਬਾਹਰ ਤੋਂ ਮੁੰਡੇ ਕਾਫੀ ਚਲਾਉਂਦੇ ਆ ਗਏ ਬਹੁਤ ਜ਼ਿਆਦਾ, ਉਸ ਕਰਕੇ ਫਰਕ ਪੈ ਗਿਆ।
ਹਾਂਜੀ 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 ਹਾਂਜੀ। ਇਹ ਤਾਂ ਗੱਲ ਤੁਹਾਡੀ ਸਹੀ ਹੈ ਬਾਈ ਜੀ। ਤੇ ਬਾਈ ਤੁਸੀਂ ਕਿਹੜੇ ਏਰੀਏ ਤੋਂ?
ਹਾਂ, ਮੈਂ ਵੀਰੇ Mohali ਤੋਂ ਹੈਗਾ ਜੀ, ਮਹਾਰਿਸ਼ਟਰ, ਹਾਂ ਬੈਕ ਪਿੰਡ ਹੈ ਮੇਰਾ।
ਅੱਛਾ, Mohali ਤੋਂ ਹੀ ਆ। ਉਹ ਵੈਰੀ ਗੁੱਡ ਬਾਈ ਜੀ, ਤੁਹਾਡੇ ਤਾਂ ਜ਼ਮੀਨਾਂ ਦੇ ਰੇਟ ਬੜੇ ਹੋਣੇ ਆ।
ਹਾਂ, ਕਾਫੀ ਰੇਟ ਹੈ ਵੀਰੇ।
ਤੇ ਇੱਕ ਬਾਈ ਤੁਸੀਂ ਹਾਸੇ ਵਾਲੀ ਗੱਲ ਸੁਣਾ ਰਹੇ ਸੀ ਮਾੜੀ ਜੀ, ਉਹ ਵੀ ਆਉਣ ਦਿਓ।
ਜਿਹੜੇ ਵੀਰੇ ਮਾਝੇ ਤੋਂ ਇੱਧਰ ਮਾਝਾ ਦਸੂਹੇ ਤੋਂ ਆਉਂਦੇ ਆ ਮੁੰਡੇ ਜ਼ਿਆਦਾਤਰ, ਤਾਂ ਉਹ ਕਾਫੀ ਮੁੰਡੇ ਆਉਂਦੇ ਆ ਫੁਕਰੀ ਚ ਆਉਂਦੇ ਆ, ਉਹ ਆਸ਼ਕੀ ਕਰਨ ਇੱਥੇ।
ਮਾਲਵੇ ਤੋਂ। ਅੱਛਾ ਠੀਕ ਹੈ। ਹਾਂਜੀ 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 ਹਾਂਜੀ
ਮੈਂ ਦੇਖਦਾ ਕਈ ਇੱਥੇ ਪਾਸਪੋਰਟ ਦਫ਼ਤਰ ਆਏ ਹੁੰਦੇ ਆ, ਉਹ ਇੱਥੇ Chandigarh ਘੁੰਮ ਕੇ ਸਾਨੂੰ ਆਪ ਕਹਿੰਦੇ ਆ ਬਾਈ ਗੱਡੀ ਪਾ ਲੈਣੀ, ਪੰਜ ਕਿੱਲੇ ਆ ਮੇਰੇ ਕੋਲੇ, ਇੱਥੇ ਆ ਕੇ ਐਸ਼ੇ ਹੀ ਕਰਨੀ ਹੈ, ਬਾਅਦ ਚ ਬਾਹਰ ਜਾਵਾਂਗੇ ਜਾਂ ਦੇਖਾਂਗੇ।
ਹਾਂਜੀ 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 ਹਾਂਜੀ।
ਫਿਰ ਉਹ ਜਿਹੜਾ ਬਿੱਗਾ ਖੰਡ ਵੇਚ ਕੇ ਗੱਡੀ ਕਲੀਅਰ ਹੁੰਦੀ ਹੈ।
ਸਹੀ ਗੱਲ ਹੈ।
ਜਿਹੜੇ ਆਉਂਦੇ ਆ ਮੁੰਡੇ ਨਾ ਇੱਥੇ ਆ ਕੇ, ਕਈ ਫੁਕਰੀ ਚ ਪਾ ਲੈਂਦੇ ਆ, ਭੇਤ ਹੈ ਨਹੀਂ ਕੰਮ ਦਾ ਆ, ਫਿਰ ਇੱਥੇ ਆਣਗੇ ਗੱਡੀ ਲਾਉਣ ਤੇ ਲਵਾਂਗੇ ਉਹ, ਮੈਂ ਫਿਰ ਬਿੱਗਾ ਖੰਡ ਵੇਚੂਗੇ ਤਾਂ ਗੱਡੀ ਕਲੀਅਰ ਹੋਊਗੀ ਉਹਨਾਂ ਦੀ।
ਹਾਂ, ਹਾਂਜੀ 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 ਹਾਂਜੀ। ਹਾਂ, ਸਹੀ ਹੈ, ਸੱਚੀ ਗੱਲਾਂ ਦੋਸਤੋ ਇਹ।
ਸੱਚੀਆਂ ਗੱਲਾਂ, ਜੇ ਅੱਜ ਦੇ ਟਾਈਮ 'ਚ ਬਾਈ ਜਿਹਦੇ ਕੋਲੇ ਬਿੱਗਾ ਹੈਗਾ ਵੇਚਣੇ ਨੂੰ, ਬਾਅਦ 'ਚ ਕਲੀਅਰ ਕਰਨੇ ਨੂੰ, ਉਹ ਬੰਦਾ ਗੱਡੀ ਪਾ ਲਵੇ, ਉਹ ਟੈਕਸੀ ਲਾਈਨ 'ਚ ਆ ਜਾਵੇ।
ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ। ਜਿਹਨੇ ਸ਼ੌਂਕ ਪੂਰਾ ਕਰਨਾ ਹੈ, ਜਿਹਨੂੰ ਲੱਗਦਾ।
ਠੀਕ ਹੈ। ਹਾਂ, ਜਿਹਨੇ ਸ਼ੌਂਕ ਪੂਰਾ ਕਰਨਾ, ਜਾਂ ਤਾਂ ਫਿਰ ਬਾਅਦ 'ਚ ਮਰਨੇ ਨੂੰ ਜਾਂ ਮਰਨਾ ਪੈਣਾ ਜਾਂ ਵੇਚ ਕੇ ਕਲੀਅਰ ਹੀ ਕਰਨਾ ਪੈਣਾ, ਇਹ ਚੀਜ਼ ਹੈ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਦੇਖਿਆ ਬੰਦਾ ਕਿੱਡਾ ਘੈਂਟ ਹੈ। ਐਂ ਚੰਗੇ ਬੰਦੇ ਮਿਲ ਜਾਂਦੇ ਆ ਤੁਹਾਨੂੰ, ਥੋੜੀ ਮਿਹਨਤ ਦੀ ਲੋੜ ਹੁੰਦੀ ਹੈ, ਮਿਲ ਜਾਂਦੇ ਆ, ਰੱਬ ਆਪੇ ਟਕਰਾ ਦਿੰਦਾ। ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
Thank you ਵੀਰੇ।
ਤੇ ਵੈਸੇ ਹੁਣ ਬਾਈ ਡਰਾਈਵ ਕਰ ਰਿਹਾ, ਡਰਾਈਵ ਦੇ ਨਾਲ ਬੰਦੇ ਨੂੰ ਡਿਸਟਰਬ ਨਹੀਂ ਕਰਨ ਕਰਨ ਦੇਣਾ ਚਾਹੀਦਾ, ਤੇ ਪਰ ਬਾਈ ਦਾ ਧਿਆਨ ਡਰਾਈਵ ਕਰਨੀ ਹੈ। ਤੇ ਇੱਕ ਵਾਰੀ ਫਿਰ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਭਾਈ।
ਲਓ ਵੀ ਦੋਸਤੋ, ਮੀਂਹ ਮੂੰਹ ਤਾਂ ਪੈ ਕੇ ਹਟ ਗਿਆ, ਤੁਹਾਨੂੰ ਦੱਸਿਆ ਹੀ ਸੀ ਮੈਂ। ਆਹ ਦੇਖ ਲਓ ਕਿੰਨਾ ਬੁਰਾ ਹਾਲ ਹੈ, ਟ੍ਰੈਫਿਕ ਇੱਥੇ ਬਾਹਲਾ ਹੁੰਦਾ। ਉਹ ਹੋ ਰਿਹਾ ਰੱਬ ਦਾ ਨਾਂ,
ਖੈੜ ਲਾਂਡਰਾਂ ਰੋਡ ਤਾਂ ਬਾਹਲਾ ਬਾਈ।
ਬਾਹਲਾ ਜੀ ਬਾਹਲਾ।
ਬਾਈ ਨਾਲ ਗੱਲਾਂ ਬਾਤਾਂ ਕਰ ਰਹੇ ਸੀ ਤੇ ਗੱਲਾਂ ਬਾਤਾਂ ਤੋਂ ਅਰੇ ਗੱਲਾਂ 'ਚ ਗੱਲਾਂ ਨਿਕਲ ਆਉਂਦੀਆਂ ਹੁੰਦੀਆਂ। ਤੇ ਬਾਈ ਤਾਂ ਹੁਣ ਅਸੀਂ ਰਹਿੰਦੇ ਇੱਕ ਸੌ ਨੌਂ ਸੈਕਟਰ 'ਚ ਅਮਾਰ, ਤੇ ਜਿੱਥੇ ਅਸੀਂ ਆਟਾ ਭਿਉਣ ਜਾਂਦੇ ਹਾਂ ਸ਼ਾਮਪੁਰ, ਬਾਈ ਉਸ ਪਿੰਡ ਦਾ। ਦੇਖ ਲਓ ਕੁਦਰਤੀ ਜਿਵੇਂ ਬਸ ਬੰਦੇ ਨੂੰ ਬੰਦਾ ਟੱਕਰ ਜਾਂਦਾ ਹੁੰਦਾ। ਤੇ ਬਾਈ ਨਾਲ ਗੱਲਾਂ ਚੱਲ ਪਈਆਂ ਸੀਗੀਆਂ ਵੀ ਪ੍ਰਾਪਰਟੀ ਦਾ ਰੇਟ ਕਦੋਂ ਵਧਿਆ, ਤੇ ਬਾਈ ਨੂੰ ਦੱਸੀ ਜਾਂਦੇ ਵੀ ਅਸੀਂ ਉਦੋਂ ਖਰੀਦੀ ਸੀ, ਤੇ ਬਾਈ ਕਹਿੰਦਾ ਜਦੋਂ ਥੋੜ੍ਹਾ ਜਿਹਾ ਪਹਿਲਾਂ ਖਰੀਦ ਲੈਂਦੇ ਤਾਂ ਮਤਲਬ ਹੋਰ ਵੀ ਸਸਤੀ ਮਿਲ ਸਕਦੀ ਸੀ। ਤੇ ਹੁਣ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਮਾੜਾ ਟ੍ਰੈਫਿਕ ਲੰਘ ਜਾਣ ਦਿਓ, ਕਿਉਂਕਿ ਸਭ ਤੋਂ ਪਹਿਲਾਂ ਸੇਫਟੀ ਜ਼ਰੂਰੀ ਹੈ ਆਪਦੀ ਵੀ ਤੇ ਅਗਲਿਆਂ ਦੀ ਵੀ। ਅੱਛਾ ਬਾਈ ਜੀ, ਮੈਨੂੰ ਦੱਸੋ ਵੀ ਰੇਟ ਕਿੰਨਾ ਸੀ ਪਹਿਲਾਂ ਜੀ, ਮਤਲਬ ਤੇ ਕਦੋਂ ਵਧਿਆ ਇੱਥੇ ਰੇਟ?
ਵੀਰੇ ਇੱਥੇ ਰੇਟ ਵਧਿਆ ਸਾਡਾ ਦੋ ਹਜ਼ਾਰ ਦਸ ਤੋਂ ਪਹਿਲਾਂ।
ਅੱਛਾ, ਦੋ ਹਜ਼ਾਰ ਦਸ ਤੋਂ ਪਹਿਲਾਂ
ਹਾਂ, ਦੋ ਹਜ਼ਾਰ ਦਸ ਤੋਂ ਪਹਿਲਾਂ ਰੇਟ ਵੀਰੇ ਪਹਿਲਾਂ ਹੋਈ ਪੰਦਰਾਂ ਵੀਹ ਲੱਖ, ਪੰਦਰਾਂ ਵੀਹ ਲੱਖ ਕਿੱਲੇ ਦਾ ਹੁੰਦਾ ਸੀ।
ਕਿੰਨਾ ਰੇਟ ਹੁੰਦਾ ਸੀ ਪਹਿਲਾਂ ਜੀ? ਠੀਕ ਹੈ ਜੀ।
ਤੇ ਇੱਥੇ ਸਟਾਰਟ ਕੀਤਾ ਕੰਪਨੀ ਨੇ, ਲਾਲਚ ਦਿੱਤਾ ਲੋਕਾਂ ਨੂੰ।
ਹਾਂਜੀ।
ਸਭ ਤੋਂ ਪਹਿਲਾਂ ਵਿਕਿਆ ਵੀਰੇ ਸੋਹਾਣਾ ਸਤੱਤਰ ਸੈਕਟਰ।
ਸੋਹਾਣਾ, ਅੱਛਾ ਹਾਂ ਬਿਲਕੁਲ, ਉਹ ਗਾਂਹ ਗੁਰੂ ਘਰ ਤੋਂ ਪਿੱਛੇ ਕੁਝ ਵੀ ਨਹੀਂ ਹੁੰਦਾ ਸੀ।
ਹਾਂ, ਫੇਰ ਉਹ ਤੋਂ ਆਂਦੇ ਆਂਦੇ ਭਾਗੋ ਮਾਜਰੇ ਆ ਗਏ ਇਹ।
ਹਾਂ, ਭਾਗੋ ਮਾਜਰੇ ਵੀ ਹੈ।
ਭਾਗੋ ਮਾਜਰੇ ਆ ਕੇ ਕਾਫੀ ਦੇਰ ਇਹਨਾਂ ਦਾ ਸਟਾਪ ਰਿਹਾ ਇੱਥੇ, ਅੱਗੇ ਨਹੀਂ ਵਧੇ ਇਹ।
ਹਾਂ ਹਾਂਜੀ।
ਦੋ ਹਜ਼ਾਰ ਦਸ ਫਿਰ ਇਹ ਇੱਧਰ ਨੂੰ ਵੜ ਗਏ ਰਾਏਪੁਰ, ਇੱਕ ਸੌ ਨੌ, ਇੱਕ ਸੌ ਅੱਠ, ਇੱਕ ਸੌ ਪੰਜ।
ਸੜਕ ਸੜਕ ਕ੍ਰਾਸ ਕਰਕੇ।
ਹਾਂ, ਸੜਕ ਕ੍ਰਾਸ ਕਰ ਗਏ ਇਹ। ਇੱਥੇ ਇਹਨਾਂ ਨੇ ਦਿੱਤਾ ਸੱਠ ਲੱਖ ਦੇ ਹਿਸਾਬ ਨਾਲ ਰੇਟ।
ਠੀਕ ਹੈ ਜੀ।
ਉਸ ਟਾਈਮ ਵੀ ਲੋਕਾਂ ਨੇ ਵੇਚੀਆਂ, ਕਿਉਂ ਇੱਕਦਮ ਰੇਟ ਆ ਗਿਆ, ਇਹਨਾਂ ਨਹੀਂ ਦੇਖਿਆ ਤਾਂ ਇਕੱਠਾ ਪੈਸਾ।
ਹਾਂ ਹਾਂਜੀ ਹਾਂਜੀ
ਉਸ ਟਾਈਮ ਵੀ ਲੋਕਾਂ ਨੇ ਵੇਚਤੀ ਇੱਥੇ, ਵੇਚ ਕੇ ਇੱਧਰ ਬਾਹਰ ਚਲੇ ਗਏ, ਪਟਿਆਲੇ ਤੋਂ ਅੱਗੇ ਲੈ ਲਈ ਕਿਸੇ ਨੇ, ਜਿਨ੍ਹਾਂ ਨੇ ਰੋਕ ਲਈ, ਸਾਂਭ ਲਈ।
ਹਾਂਜੀ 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 ਹਾਂਜੀ
ਫਿਰ ਤਿੰਨ ਕੁ ਸਾਲ ਬਾਅਦ ਫਿਰ ਰੇਟ ਵੱਧ ਗਿਆ, ਫਿਰ ਕਰੋੜ ਤੇ ਆ ਗਏ ਇਹ।
ਹਾਂਜੀ ਹਾਂਜੀ
ਚਲੋ ਕਰੋੜ ਤੇ ਆਂਦੇ ਆਂਦੇ ਕਈਆਂ ਨਾ ਉਹ ਕਰ ਲਈ ਆਪਣਾ, ਰੋਕ ਕੇ ਰੱਖੀ।
ਹਾਂਜੀ।
ਪਹਿਲਾਂ ਸਭ ਤੋਂ ਪਹਿਲਾਂ ਬਣਿਆ ਆਪਣਾ ਇੱਕ ਸੌ ਪੰਜ, ਇੱਕ ਸੌ ਇਹ ਇੱਧਰ ਛੇ, ਬਾਈ ਇੱਕ ਸੌ ਨੌ ਜਦ ਆਇਆ, ਇੱਕ ਸੌ ਨੌ ਆਂਦੇ ਆਂਦੇ ਮੇਰੇ ਖਿਆਲ ਤੇ ਡੇਢ ਦੋ ਕਰੋੜ ਹੋ ਗਿਆ ਸੀ, ਬਹੁਤ ਲੋਕਾਂ ਨੇ ਵੇਚੀ।
ਹਾਂਜੀ ਹਾਂਜੀ ਹਾਂਜੀ
ਹੁਣ ਸਾਡਾ ਰੇਟ ਹੈ ਦੋ ਹਜ਼ਾਰ ਚੌਦਾਂ 'ਚ ਰੇਟ ਦਾ ਇੱਥੇ ਵੀਰੇ ਸਾਢੇ ਤਿੰਨ ਕਰੋੜ ਕਿੱਲਾ, ਕਿੱਲਾ ਮੇਨ ਰੋਡ ਤੇ ਦੋ ਹਜ਼ਾਰ ਚੌਦਾਂ 'ਚ।
ਕਿੱਲਾ ਦੋ ਹਜ਼ਾਰ ਚੌਦਾਂ ਚ। ਤੇ ਬਾਈ ਜੀ ਫਿਰ ਹੁਣ ਕਿੰਨਾ ਹੋਊਗਾ ਤੁਹਾਡੇ ਹਿਸਾਬ ਨਾਲ ਕਿੱਲੇ ਦਾ?
ਹੁਣ ਹੁਣ ਮੈਂ ਮੇਨ ਰੋਡ ਤੇ ਜਿਹੜੇ ਤੇ ਤੁਸੀਂ ਇੱਕ ਸੌ ਨੌ ਦੀ ਗੱਲ ਕਰ ਰਹੇ ਹੋ, ਉੱਥੇ ਸੱਤ ਕਰੋੜ ਨੂੰ ਕਿੱਲਾ ਵੀਰੇ।
ਗਜ ਦਾ ਤਾਂ ਆਪਾਂ ਨੂੰ ਪਤਾ ਹੈ। ਹਾਂਜੀ।
ਜੇ ਤੁਸੀਂ ਏਅਰਪੋਰਟ ਚਲੇ ਜਾਓ, ਜਿੱਥੇ ਏਅਰਪੋਰਟ ਹੈਗਾ ਹੁਣ, ਹਾਂ, ਉੱਥੇ ਕੁਝ ਨਹੀਂ ਹੁੰਦਾ ਉਹਨੂੰ ਉਹਨੂੰ ਪਿੰਡਾਂ ਦਾ ਨਾ, ਅਸੀਂ ਲੋਕਲ ਹੈਗੇ, ਸਾਨੂੰ ਵੀ ਨਹੀਂ ਪਤਾ ਤਾ ਵੀ ਉੱਥੇ ਅੰਦਰ ਪਿੰਡ ਹੈਗੇ, ਉੱਥੇ ਵੀ ਪਿੰਡ ਹੈਗੇ ਹੈਗੇ।
ਐਰੋ ਸਿਟੀ, ਹਾਂ ਪਹਿਲਾਂ ਉੱਥੇ ਵੀ ਕੁਝ ਨਹੀਂ ਹੁੰਦਾ ਸੀ। ਹਾਂ ਹਾਂ ਹਾਂ, ਨਹੀਂ ਸਹੀ ਗੱਲ, ਹਾਂ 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 ਨਹੀਂ ਪਤਾ ਸੀ। ਹੈਗੇ ਹੈਗੇ ਨਾਲ ਨਾਲ ਹੀ ਉਹ ਪਿਛਲੇ ਪਾਸੇ
ਹਾਂ ਹਾਂ, ਹੁਣ ਉਹ ਪਿੰਡਾਂ ਦੀ ਇੰਨੀ ਵੈਲਿਊ ਹੈਗੀ ਵੀ ਤੁਸੀਂ ਪੁੱਛਣਾ ਪੰਦਰਾਂ ਕਰੋੜ ਨੂੰ ਕਿੱਲਾ ਉੱਥੇ।
ਪੁੱਛ, ਹਾਂ ਉਹ ਬੱਲੇ ਬੱਲੇ ਬੱਲੇ, ਦੇਖ ਲਓ ਤੁਸੀਂ ਹਨਾ, ਉਹ ਤਾਂ ਪਰ ਏਅਰਪੋਰਟ ਦੇ ਜਮਾਂ ਨਾਲ ਹੀ ਆ ਗਏ ਨਾ।
ਹਾਂ, ਤੇ ਏਅਰਪੋਰਟ ਦੇ ਨਾਲ, ਹਾਂ, ਜਿਹੜੇ ਮੁੰਡੇ ਦੀ ਏਅਰਪੋਰਟ 'ਚ ਜ਼ਮੀਨ ਆਈ ਹੋਈ ਹੈ, ਉਹ ਦੇਖੋ ਸਿੱਧੂ ਮੂਸੇਵਾਲੇ ਤੋਂ ਉੱਪਰ ਹਵੇਲੀ ਪਾਈ ਹੋਈ ਹੈ ਉਹਨੇ।
ਹਾਂ ਹਾਂਜੀ। ਉਹ ਹਾਂ ਠੀਕ ਹੈ ਠੀਕ ਹੈ। ਉਹਦਾ ਉਹਨਾਂ ਦਾ ਘਰ ਵੀ ਇੱਕ ਉਹਦਾ ਫਾਰਮ ਹਾਊਸ ਬਣਿਆ ਪਿਆ ਉੱਥੇ ਨੇੜੇ ਹੀ ਏਅਰਪੋਰਟ ਦੇ, ਉਹ ਚਾਚੇ ਨੇ ਦਿਖਾਇਆ ਸੀ।
ਹਾਂ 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 ਹਾਂ, ਉਹਨਾਂ ਦੀ ਹਵੇਲੀ ਦੇਖਿਓ ਤੁਸੀਂ, ਮੈਂ ਕਹਿੰਦਾ ਵੀ ਹਾਂ, ਇੱਥੇ ਵੀਰੇ ਰਾਜੇ ਬਣ ਗਏ ਜਿਨ੍ਹਾਂ ਕੋਲ ਜ਼ਮੀਨਾਂ ਪਈਆਂ ਜਾਂ ਜਿਨ੍ਹਾਂ ਨੇ ਸਾਂਭ ਲੀਆਂ।
ਉਹ ਬਈ ਬੜਾ ਤਕੜਾ ਬੰਦਾ ਉਹ। ਨਹੀਂ ਨਹੀਂ ਵਾਕਈ ਸਹੀ ਗੱਲ ਆ ਜੀ। ਹਾਂ, ਇਹ ਜੀਰਕਪੁਰ ਦੇ ਜਿਹੜੇ ਸਰਪੰਚ ਸੀ ਉਹਨਾਂ ਕੋਲੇ ਬਥੇਰੀ ਪ੍ਰਾਪਰਟੀ ਸੀ ਇਹਦੇ।
ਹਾਂ ਹਾਂ,
ਹਾਂ ਸਹੀ ਗੱਲ ਹੈ ਜੀ ਤੁਹਾਡੀ।
ਬਿਲਕੁਲ। ਤੇ
ਇੱਥੇ ਬਾਈ ਤਾਂ ਜੇ ਤੁਸੀਂ ਇੱਥੇ ਤੁਸੀਂ ਦੋ ਹਜ਼ਾਰ ਇੱਕੀ ਚ ਆਏ ਹੋ, ਜੇ ਕਿਸੇ ਥੋੜੀ ਪਹਿਲਾਂ ਜ਼ੋਰ ਲਾ ਲੈਂਦੇ ਤੁਹਾਨੂੰ ਹੋਰ ਸਸਤੀ ਮਿਲ ਜਾਣੀ ਸੀ।
ਹਾਂਜੀ। ਹਾਂ,
ਜਦ ਇੱਥੇ ਇਹ ਸਟਾਰਟ ਹੋਈ ਦੀਆਂ ਕੰਪਨੀਆਂ, ਇਹਨਾਂ ਨੇ ਆਪਣਾ ਸਟਾਰਟਅਪ ਕੀਤਾ ਸੀ, ਤਾਂ ਕਰਕੇ ਰੇਟ ਇਹਨਾਂ ਨੇ ਹਾਲੇ ਡਾਊਨ ਰੱਖੇ ਹੋਏ ਸੀ।
ਨਹੀਂ ਸਹੀ ਗੱਲ ਹੈ ਜੀ।
ਹੁਣ ਤਾਂ ਬਹੁਤ ਰੇਟ।
ਇੱਕੀ ਚ।
ਹਾਂ
ਹਾਂ, ਇੱਕ ਗੱਲ ਹੋਰ ਆ ਬਾਈ, ਜੇ ਆਪਾਂ ਹੁਣ ਸੋਚੀ ਜਾਂਦੇ ਜਿਵੇਂ ਵੀ ਇੰਨੇ ਕਰੋੜ ਦਾ ਕਿੱਲਾ, ਤੇ ਤੁਸੀਂ ਹੁਣ ਗੱਲ ਯਾਦ ਰੱਖੋ, ਗਾਂਹ ਨੂੰ ਆਖਣਗੇ ਉਦੋਂ ਇੰਨੇ ਕੁ ਦੇ ਸੀ ਲੈ ਲੈਂਦੇ ਕਰੋੜ ਦਾ, ਗਾਂਹ ਨੂੰ ਕੀ ਪਤਾ ਕਿੰਨਾ ਵਧਣਾ ਯਾਰ।
ਐਨ ਹਾਂ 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 ਅੱਗੇ ਭਾਈ ਦੋ ਹਜ਼ਾਰ ਤੀਹ ਤੋਂ ਦੋ ਹਜ਼ਾਰ ਤੀਹ ਚ ਜਮੀ ਅੱਗ ਲੱਗ ਜਾਣੀ।
ਹਾਂ, ਵੈਲਿਊ ਵਧੀ ਜਾਣੀ ਉਵੇਂ। ਹਾਂ ਹਾਂ, ਵਧੀ ਜਾਣਾ ਕੰਮ ਇਹ।
ਮੈਂ ਕਹਿੰਦਾ ਇੱਥੇ ਛੱਡਣੀ ਹੀ ਨਹੀਂ ਹੈ ਵੀਰੇ ਲਵੇ ਨੇ। ਮੈਂ ਕਹਿੰਦਾ ਤੁਹਾਨੂੰ Mohali ਦੀ ਹੱਦ ਦੱਸ ਦਿੰਦਾ ਮੈਂ, ਝੰਜੇੜੀ ਤੱਕ ਹੈ, ਝੰਜੇੜੀ ਤੋਂ ਅੱਗੇ ਇੱਧਰ ਬਨੂੜ ਤੋਂ ਬਨੂੜ ਤੱਕ ਹੈ, ਇੱਕ ਵਿੱਚ ਨੂੰ ਆਂਦਾ ਮਾਨਕਪੁਰ ਗੱਜੂ ਖੇੜਾ ਸ਼ਹਿਰ, ਉੱਥੇ ਤੱਕ ਹੱਦ ਹੈ Mohali ਦੀ।
ਹਾਂਜੀ ਹਾਂਜੀ
ਜਿਹੜੇ ਹੁਣ ਪਿਛਲੇ ਵਾਲੇ ਪਿੰਡ ਹੈ ਮੇਰੇ ਭਰਾ ਸਾਤੋਂ ਜੀ, ਇਹਨਾਂ ਨੇ ਸਾਂਭ ਲੀਆਂ ਸਾਂਭ ਲੀਆਂ ਜ਼ਮੀਨਾਂ।
ਹਾਂਜੀ ਹਾਂਜੀ।
ਅੱਗੇ ਮੈਂ ਕਹਿੰਦਾ ਜੇ ਕਿਸੇ ਕੋਲ ਅੱਧਾ ਕਿੱਲਾ ਵੀ ਉਹ ਵੀ ਰਾਜਾ ਬਾਈ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਸਹੀ ਗੱਲ।
ਜੇ ਹੁਣ ਉਹ ਵੇਚ ਗਿਆ ਤੰਗੀ ਚ ਆ ਕੇ, ਬਾ ਫਿਰ ਅੱਗੇ ਨੂੰ ਦੇਖੀ ਜਾਓ।
ਨਹੀਂ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਹਾਂ, ਇਹ ਚੀਜ਼ ਹੈ ਭਰਾ।
ਤੇ ਤੁਸੀਂ ਬਾਈ ਫਿਰ ਸਟੱਡੀ ਕਿੰਨੀ ਕਰੀ ਹੈ?
ਸਟੱਡੀ ਨਹੀਂ ਵੀਰੇ ਆਪਾਂ ਨੇ ਕੀਤੀ, ਘੱਟੇ ਪੜ੍ਹੇ ਹਾਂ ਆਪਾਂ।
ਨਹੀਂ ਕਰੀ ਤੇ ਫਿਰ ਫਿਰ ਵੀ ਕਿੰਨਾ ਤਾਂ?
ਆਪਣਾ ਵੀਰੇ ਹੋਟਲ ਹੁੰਦਾ ਸੀ ਇੱਥੇ, ਪ੍ਰਧਾਨ ਹੋਟਲ ਹੈ ਨਾ ਜਿਹੜਾ, ਉਹ ਆਪਣੇ ਵਿੱਚ ਹੈ ਦੋ ਹਜ਼ਾਰ ਚੌਦਾਂ ਚ।
ਹਾਂ ਹਾਂ, ਪ੍ਰਧਾਨ ਹੋਟਲ। ਅੱਛਾ, ਵਾਹ ਯਾਰ।
ਹਾਂ, ਉਹ ਤੋਂ ਹਾਂ
ਤੇ ਉਹ ਫਿਰ ਕੀ ਕਰ ਰਹੇ ਜੀ, ਵੇਚਣਾ ਪਿਆ ਕਿ ਕੋਈ ਮਜਬੂਰੀਆਂ?
ਵੀ ਉਹ ਥੋੜੀ ਮਜਬੂਰੀ ਏਦਾਂ ਆ ਗਈ ਵੀ ਕੰਮ ਕਰਕੇ ਨਹੀਂ ਵੇਚਿਆ ਕੋਈ, ਕੋਈ ਉੱਦਾਂ ਨਹੀਂ ਵੀ ਕੰਮ ਘੱਟ ਦੀ, ਕੰਮ ਵੀ ਚੰਗਾ ਦਾ, ਸੱਠ ਹਜ਼ਾਰ ਸੇਲ ਤੀ ਸਾਡੀ ਦੋ ਹਜ਼ਾਰ ਚੌਦਾਂ 'ਚ, ਤੇ ਉਹ ਥੋੜਾ ਸਾਡਾ ਸਰਕਲ ਉਲਝ ਗਿਆ ਤਾਂ।
ਹਾਂਜੀ ਹਾਂਜੀ। ਵਾਹ ਯਾਰ, ਵੈਰੀ ਗੁੱਡ ਬਾਈ ਯਾਰ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੋਵੇ।
ਹਾਂ, ਜੋ ਬਸ ਉਹ ਤੋਂ ਬਾਅਦ ਥੱਲੇ ਆਂਦੇ ਆਂਦੇ ਹੁਣ ਗੱਡੀ ਗੁੱਡੀ ਲਈ ਹੋਈ ਹੈ, ਮਕਾਨ ਵਧੀਆ ਪਾਇਆ ਹੋਇਆ ਘਰੇ।
ਚਲੋ ਵੀ ਇੱਕ ਨਾ ਤੁਹਾਡੇ ਪਿੰਡ ਬਾਈ ਮੈਂ ਵੇਖਿਆ ਤੁਹਾਡੇ ਨਾ ਬਲਦ ਬਾਜ ਇਹੋ ਜਿਹੇ ਵੀ ਬਥੇਰੇ ਆ, ਜਲੰਧਰ ਸਾਈਡ ਹੁੰਦਾ।
ਬਾਜ, ਹਾਂ
ਇਹ ਕੀ ਕਾਰਨ ਹੈ ਕਿ ਬਾਹਰ ਬੂਰ ਗਏ ਹੋਏ ਆ ਬੰਦੇ ਬਾਹਲੇ?
ਹਾਂ, ਇਹ ਬਸ ਵੀਰੇ ਸ਼ੌਂਕ ਹੈਗਾ ਇਹਨਾਂ ਨੂੰ। ਸਾਡੇ ਵੀਰੇ ਬਲਦਾਂ ਦੀ ਦੌੜਾਂ ਲੱਗਦੀਆਂ ਨੇ ਇੱਥੇ।
ਨਹੀਂ ਹਾਂ, ਅੱਛਾ, ਤਾਂ ਕਰਕੇ।
ਹਾਂ, ਇਹ ਭਾਗੋ ਮਾਜਰੇ ਪਿੰਡ 'ਚ ਕਾਫੀ ਰੱਖੇ ਵੀ ਵੀ ਤੇ ਸਾਡੇ ਬਜ਼ੁਰਗਾਂ ਨੇ ਬਲਦ, ਮਤਲਬ ਕਿ ਜਾਨਵਰ ਕਾਫੀ ਰੱਖਣੇ ਦੇ ਸ਼ੌਕੀਨ ਆ ਸਾਡੇ ਇੱਧਰ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਬਲਦ ਬੁਲਦ ਹੋ ਗਏ, ਦੌੜਾਂ ਬਲਦਾਂ ਦੀਆਂ, ਇਹ ਤਾਂ ਤੁਹਾਨੂੰ ਪਤਾ ਹੁੰਦਾ ਹੀ ਹਰੇਕ।
ਹਾਂਜੀ ਹਾਂਜੀ ਹਾਂਜੀ। ਨਹੀਂ ਸ਼ੌਂਕ ਹੁੰਦਾ ਹੀ ਆਪਣਾ ਆਪਣੇ ਤਾਂ ਹੁਣ ਜ਼ਿਮੀਂਦਾਰਾਂ ਨੂੰ ਬਥੇਰਾ ਸ਼ੌਂਕ ਆ, ਪਤਾ ਨਹੀਂ ਕਿਸੇ ਕਿਸੇ ਚੀਜ਼ ਦਾ ਕੀ ਕੁਛ ਲਈ ਬੈਠੇ।
ਹਾਂ, ਕਿਸੇ ਕਿਸੇ ਦਾ
ਸਹੀ ਗੱਲ ਹੈ। ਸਹੀ ਤਾਂ ਨਾ ਉਹ ਕਿਲਾ ਰੈਪਰ ਹੁੰਦਾ ਮੇਲਾ, ਉਦੋਂ ਉਦੋਂ ਵੇਖਣ ਵਾਲਾ ਹੁੰਦਾ, ਬਥੇਰਾ ਕੁਛ ਆਉਂਦਾ।
ਰੈਪਰ।
ਹਾਂਜੀ ਹਾਂਜੀ
ਹਾਂ, ਇੱਕ ਗੱਲ ਵੀਰੇ ਹੋਰ ਦੱਸਣੀ ਹੈ, ਇਹ ਚਾਹੇ ਅਲੱਗ ਤੋਂ ਪਾ ਦਿਓ।
ਹਾਂਜੀ ਹਾਂਜੀ ਹਾਂਜੀ।
ਆਪਣੇ Punjab ਦਾ ਨਾ ਕਾਫੀ ਮਾੜਾ ਹਾਲ ਹੋ ਜਾਣਾ ਵੀਰੇ ਅੱਗੇ ਆਉਣੇ ਵਾਲੇ ਟਾਈਮ 'ਚ, ਜਿਹੜਾ ਟਾਈਮ ਆ ਰਿਹਾ ਆਪਣੇ ਨਾ Punjab 'ਚ।
ਕਿਵੇਂ ਬਾਈ ਜੀ?
ਤੁਹਾਨੂੰ ਦੱਸਦਾ, ਧਰਮ ਦੇ ਠੇਕੇਦਾਰ, ਮੈਂ ਸਾਰਿਆਂ ਨੂੰ ਵਿੱਚੇ ਲੈ ਰਿਹਾ, ਧਰਮ ਦੇ ਠੇਕੇਦਾਰ ਆਪਣਾ ਕਾਫੀ ਬਣ ਗਏ।
ਹਾਂਜੀ ਹਾਂਜੀ ਹਾਂਜੀ।
ਆਪਣੇ Punjab ਦੇ ਬੱਚਿਆਂ ਦਾ ਤੁਹਾਨੂੰ ਦੱਸਦਾ ਕੀ ਕੀ ਹੋਣਾ ਅੱਗੇ।
ਬਿਲਕੁਲ ਬਾਈ ਜੀ, ਇਹ ਤਾਂ ਗੱਲ ਸਹੀ ਹੈ। ਹਾਂਜੀ
Punjab ਦੇ ਬੱਚਿਆਂ ਦਾ ਇਹ ਹਾਲ ਹੋਣਾ, Punjab ਤੋਂ ਬਾਹਰ ਇਹਨਾਂ ਦੀ ਨੌਕਰੀਆਂ ਖਾ ਜਾਣੀਆਂ Punjab ਦੇ ਲੋਕਾਂ ਨੇ ਹੀ, ਜਿਨ੍ਹਾਂ ਦੇ ਸਿਰ ਤੇ ਪੱਗ ਹੈ, ਦਸਤਾਰ, ਉਹ ਨੌਕਰੀ ਦੇ ਡਰਨੀ ਕਿਸੇ ਨੇ।
ਹਾਂਜੀ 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 ਹਾਂਜੀ। ਨਹੀਂ, ਇਹ ਹੁਣ ਵੀ ਇਹ ਹਾਲਾਤ ਹੈ, ਜਾਂ ਛੋਟੀ ਪੋਸਟ ਤੇ ਰੱਖਣਗੇ ਬਈ ਆਪਾਂ ਨੂੰ।
ਠੀਕ ਹੈ ਬਾਈ, ਉਹਨਾਂ ਤੋਂ ਡਰਨਗੇ ਲੋਕ।
ਆਹ ਮਾਰਚ ਵੇਖਿਆ, ਬੜੀ ਛੋਟੀ ਪੋਸਟ ਤੇ ਰੱਖਦੇ ਬੰਦੇ ਨੂੰ, ਬੜੀ ਛੋਟੀ ਪੋਸਟ ਤੇ।
ਹਾਂ ਹਾਂ, ਤੇ ਦੂਜੀ ਗੱਲ, ਮਾਂ ਪਿਓ ਅੱਗੇ ਅੱਗੇ ਜਿਹੜੇ ਸਿਰ ਤੇ ਪੱਗ ਨਹੀਂ ਹੈ ਉਹ ਨਹੀਂ ਉਹ ਗੁਰਦੁਆਰੇ 'ਚ ਭੇਜਦੇ ਵੀ ਡਰਿਆ ਕਰੂਗਾ ਵੀ ਤੂੰ ਵੜ ਨਾ ਜਾਈਂ ਜਾ ਕੇ ਅੰਦਰ।
ਸਹੀ ਗੱਲ ਹੈ,
ਐਦਾਂ ਦੇ ਹਾਲਾਤ ਕਰ ਦੇਣੇ ਇੱਥੇ Punjab 'ਚ। ਹਰੇਕ ਹੀ ਬੰਦਾ ਯਾਰ, ਮਤਲਬ ਕਿ ਜਿਹੜਾ ਦੇਖਦਾ ਲੈ ਕੇ ਬੈਠ ਜਾਂਦਾ, ਐਂ ਕਰੋ ਜੀ, ਇਹ ਕਰੋ ਜੀ, ਕਦੇ ਕੁਝ ਕਹਿ ਦਿੰਦਾ, ਕਦੇ ਕੁਝ ਕਹਿ ਦਿੰਦਾ। ਕਾਫੀ ਜ਼ਿਆਦਾ ਮਾੜੇ ਹਾਲਾਤ ਆ ਰਹੇ ਆ Punjab ਦੇ।
ਸਹੀ ਗੱਲ ਹੈ,
ਮਹਾਰਾਜ ਇਹ ਲੀਹ ਤੇ ਨਹੀਂ ਚੱਲਦੇ ਜਿਹੜੀ ਇਹ ਮੰਨ ਕੇ ਹੁਣ ਲੈ ਕੇ ਚੱਲ ਰਹੇ ਹੈਗੇ ਲੋਕ।
ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਇਹੀ ਚੀਜ਼ ਤੀ ਵੀਰੇ, ਜੇ ਬਚਾਅ ਹੁੰਦਾ ਬਚਾ ਲਓ, ਨਹੀਂ ਤਾਂ ਖਤਮ ਹੋਇਆ ਪਿਆ ਕੰਮ।
ਸਹੀ ਗੱਲ ਹੈ। ਲੰਘਿਆ ਸਮਾਂ ਮੁੜ ਕੇ ਨਹੀਂ ਵਾਪਸ ਆਉਂਦਾ।
ਹੁਣ ਆਪਣੇ Punjabi ਭਰਾ ਕੋਈ ਕਿਤੇ ਜੌਬ ਕਰਦਾ, ਕੋਈ ਕਿਤੇ ਕਰਦਾ, ਕੋਈ ਕਿਤੇ ਕਰਦਾ, ਹਨਾ। ਸਰਕਾਰ ਦੀ ਗੱਲ ਮਤਲਬ ਕਿ ਗੌਰਮੈਂਟ ਜੌਬ ਤਾਂ ਖਾਏ ਜਾਣੀ ਇਹਨਾਂ ਨੇ, ਜਿੰਨੇ ਵੀ Punjabi ਬਾਹਰ Punjab ਤੋਂ ਬਾਹਰ ਸਾਰੀਆਂ ਜੌਬਾਂ ਖਾ ਜਾਣੀਆਂ ਇਹਨਾਂ ਨੇ।
ਬਿਲਕੁਲ ਬਾਈ ਜੀ, ਬਿਲਕੁਲ। ਨਹੀਂ, ਜਮਾ ਸਹੀ ਗੱਲ ਹੈ ਬਾਈ ਤੁਹਾਡੀ।
ਹਾਂ, ਭਰੋਸਾ ਨਹੀਂ ਕਿਸੇ ਨੇ ਕਰਨਾ, ਅਗਲਾ ਇਹ ਕਹੂਗਾ ਯਾਰ ਉਈਆਂ ਨਾ ਕਹੇ, ਮੈਨੂੰ ਕਹਿ ਦੇ ਕੁਛ ਜਾਂ ਮੇਰੇ ਉਈਆਂ ਵੈਸੇ ਨਾ ਗਲ ਪਾ ਜੇ, ਉਹ ਨਾ ਕਰਦੇ।
ਹਾਂ, ਨਹੀਂ ਸਹੀ ਗੱਲ ਹੈ ਜੀ।
ਇਹ ਚੀਜ਼ ਹੈ ਬਾਈ।
ਚਲੋ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੀਆਂ ਵਧੀਆ ਗੱਲਾਂ ਕਰੀਆਂ ਤੇ ਟਾਈਮ ਦਾ ਪਤਾ ਨਹੀਂ ਲੱਗਿਆ ਕਰੋ, ਸੱਤ ਅੱਠ ਮਿੰਟ ਲੰਘ ਗਏ, ਜ਼ਿਆਦਾ ਸਮਾਂ ਤਾਂ ਨਹੀਂ ਹੋਇਆ।
ਓਕੇ ਭਾਜੀ, ਠੀਕ ਹੈ ਜੀ।
ਚਲੋ ਸਮਾਂ ਜਿੰਨਾ ਮਰਜ਼ੀ ਹੋਏ ਪਿਆਰ ਨਾਲ ਲੰਘ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਹਾਂ ਹਾਂ।
ਤੇ ਬਾਕੀ ਦੋਸਤੋ, ਕੱਲ ਨੂੰ ਮਿਲਾਂਗੇ ਨਵੀਂ video ਨਾਲ। ਉਮੀਦ ਹੈ ਤੁਹਾਨੂੰ ਅੱਜ ਵਾਲੀ video ਪਸੰਦ ਆਊਗੀ ਤੇ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਦੋਸਤੋ। ਬਲੌਗ the and ਕਰਦੇ ਕਰਦੇ ਤੁਹਾਨੂੰ ਮਾੜਾ ਦਿਖਾ ਦਈਏ, ਬਾਈ ਦਾ ਢਾਬਾ ਸੀਗਾ ਪ੍ਰਧਾਨ ਢਾਬਾ, ਦੇਖੋ ਤੁਸੀਂ, ਵਾਹ ਜੀ ਵਾਹ, ਪ੍ਰਧਾਨ ਢਾਬਾ ਜਮਾਂ ਨਾਲ ਆਪਣੀ ਸੁਸਾਇਟੀ ਦੇ।
ਪਹਿਲਾਂ ਚਰਨੇ ਦੇ ਸਾਹਿਲ ਦੇ ਢਾਬੇ ਦਾ ਨਾਂ ਤਾਂ ਹੁੰਦਾ ਤਾ।
ਅੱਛਾ ਅੱਛਾ, ਦੇਖ ਲਓ ਬਾਈ, ਸਮਾਂ ਹੁੰਦਾ, ਚਲੋ ਜਿਹੋ ਜਿਹਾ ਮਰਜ਼ੀ ਸਮਾਂ ਹੋਵੇ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ, ਆਪਾਂ ਤਾਂ ਇਹੀ ਗੱਲ ਆਣੇ ਆ। ਓਕੇ ਦੋਸਤੋ, ਅੱਜ ਦਾ ਦਿਨ ਤੁਹਾਡਾ ਬਹੁਤ ਵਧੀਆ ਰਹੇ, ਪਰਮਾਤਮਾ ਅੱਗੇ ਅਰਦਾਸ ਕਰਦਾ। ਮਿਲਦੇ ਹਾਂ ਕੱਲ ਨੂੰ।